ਪਾਤਸ਼ਾਹ ਜੀ ਆਪਣੇ ਸ੍ਰੀ ਮੁਖ ਵਾਕ ਹਨ ਕਿ ਅਕਾਲ ਪੁਰਖ ਵਾਚ ਇਸ ਕੀਤ ਪ੍ਰਤ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚੁਰ ਕਰਬੇ ਕਉ ਸਾਜਾ। ਜਾਏ ਜਹਾਂ ਤੈ ਧਰਮ ਚਲਾਏ, ਬੁੱਧ ਕਰਮ ਤੇ ਲੋਕ ਹਟਾਏ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਯਾਹੀ ਕਾਜ ਤਰਾ ਹਮ ਜਨਮ, ਸਮਝ ਲਿਓ ਸਾਧੂ ਸਭ ਮਨ ਮਉ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਧਰਮ ਨੂੰ ਪ੍ਰਗਟ ਕਰਨ ਵਾਸਤੇ, ਖਾਲਸਾ ਪੰਥ ਪ੍ਰਗਟ ਕਰਨ ਵਾਸਤੇ, ਜ਼ੁਲਮ ਨੂੰ ਜੜ੍ਹਾਂ ਤੋਂ ਪੱਟ ਕੇ ਖਾਰੇ ਸਮੁੰਦਰ ਵਿੱਚ ਪਾਉਣ ਵਾਸਤੇ ਹਜੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦਾ ਅਵਤਾਰ ਇਸ ਕਾਰਨ ਨੂੰ ਲੈ ਕੇ ਹੋਇਆ ਹੈ। ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜੋ ਜੋ ਕੌਤਕ ਕੀਤੇ ਉਹ ਕਹਿਣ ਤੋਂ ਪਰੇ ਹਨ। ਭਾਵੇਂ ਕਰੋੜਾਂ ਜਨਮੀ ਅਸੀਂ ਲੱਗੇ ਰਹੀਏ, ਸਤਿਗੁਰੂ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਗਾ ਨਹੀਂ ਸਕਦੇ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨਾ ਸਕਉ, ਤੂੰ ਠਾਕੁਰ ਊਚ ਭਗਵਾਨਾ। ਹਜੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਕੇਵਲ ਇਸ ਮਹੀਨੇ ਦੇ ਕੌਤਕ ਅਸੀਂ ਵਿਚਾਰੀਏ। ਜਦੋਂ ਹਜੂਰ ਸੱਚੇ ਪਾਤਸ਼ਾਹ ਨੇ ਸਤਾਰਾਂ ਸੌ ਛਪੰਜਾ ਬਿਕਰਮੀ ਵਿਸਾਖੀ ਵਾਲੇ ਦਿਨ ਖੰਡੇ ਦਾ ਅੰਮ੍ਰਿਤ ਤਿਆਰ ਕੀਤਾ, ਹਜੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਮਿਹਰਾਂ ਕੀਤੀਆਂ। ਉਸ ਵੇਲੇ ਖੰਡੇ ਦਾ ਅੰਮ੍ਰਿਤ ਛਕਾ ਕੇ ਜਦੋਂ ਪੰਜਾਂ ਪਿਆਰਿਆਂ ਨੂੰ ਸਾਵਧਾਨ ਕੀਤਾ ਹਜੂਰ ਸੱਚੇ ਪਾਤਸ਼ਾਹ ਜੀ ਨੇ, ਉਸ ਮੌਕੇ ਤੇ ਆਪ ਫਿਰ ਪੰਜਾਂ ਪਿਆਰਿਆਂ ਮੂਹਰੇ ਹੱਥ ਜੋੜ ਕੇ ਖੜੇ ਹੋ ਗਏ। ਖਾਲਸਾ ਜੀ, ਇਹ ਅੰਮ੍ਰਿਤ ਦੀ ਦਾਤ ਜਿਸ ਨੂੰ ਸੁਰ ਨਾਰ ਮੁਨਿ ਜਨ ਅੰਮ੍ਰਿਤ ਖੋਜਦੇ ਸਭ ਭਾਲਦੇ ਰਹੇ ਸਨ, ਪਰ ਇਹ ਅੰਮ੍ਰਿਤ ਨਾ ਮਿਲਿਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਇਹ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ। ਸੋ ਇਹ ਅੰਮ੍ਰਿਤ ਹੁਣ ਸਾਨੂੰ ਵੀ ਛਕਾਓ। ਬੇਨਤੀ ਕੀਤੀ ਖਾਲਸੇ ਨੇ, ਹੇ ਹਜੂਰ ਸੱਚੇ ਪਾਤਸ਼ਾਹ, ਅਸੀਂ ਕਲਯੁਗੀ ਜੀਵ ਚੁਰਾਸੀ ਦੇ ਗੇੜੇ ਵਿੱਚ ਭਟਕਣ ਵਾਲੇ, ਆਪ ਅਬਿਨਾਸੀ ਸਤਿਗੁਰੂ ਅਕਾਲ ਪੁਰਖ ਦਾ ਸਰੂਪ ਹੋ, ਸਤਿਗੁਰੂ ਨਾਨਕ ਸਾਹਿਬ ਜੀ ਦੀ ਦਸਵੀਂ ਜੋਤ, ਸਰਬ ਕਲਾ ਸਮਰੱਥ, ਸਰਬ ਸ਼ਕਤੀਮਾਨ, ਆਪ ਅੰਮ੍ਰਿਤ ਦੇ ਦਾਤੇ, ਇਹ ਕੀ ਕੌਤਕ ਆਪ ਕਰ ਰਹੇ ਹੋ? ਹਜੂਰ ਸੱਚੇ ਪਾਤਸ਼ਾਹ ਕਹਿਣਗੇ, ਖਾਲਸਾ ਜੀ, ਅਕਾਲ ਪੁਰਖ ਦੀ ਆਗਿਆ ਹੀ ਇਸੇ ਤਰ੍ਹਾਂ ਹੈ। ਜੇ ਅਸੀਂ ਆਪ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਨਹੀਂ ਛਕਾਂਗੇ ਤਾਂ ਅੱਗੇ ਲੋਕੀ ਸ਼ੰਕਾ ਕਰਿਆ ਕਰਨਗੇ ਕਿ ਸ਼ਾਇਦ ਕੋਈ ਕੱਲਾ ਦੁਕੱਲਾ ਵੀ ਅੰਮ੍ਰਿਤ ਛਕਾ ਸਕਦਾ ਹੈ, ਸ਼ਾਇਦ ਕੋਈ ਕੱਲਾ ਵੀ ਗੁਰੂ ਬਣ ਸਕਦਾ, ਕਿਸੇ ਨੂੰ ਗੁਰਮੰਤਰ ਦੇ ਸਕਦਾ ਹੈ। ਅੱਗੇ ਵਾਸਤੇ ਗੁਰਤਾ ਗੱਦੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇਣੀ ਹੈ। ਔਰ ਪੰਜ ਪਿਆਰੇ ਜੋ ਰਹਿਤ ਵਿੱਚ ਤਿਆਰ ਪੁਰ ਤਿਆਰ ਹੋਣ, ਜਿਨ੍ਹਾਂ ਦਾ ਪੰਚਾਂ ਕਾ ਗੁਰ ਏਕ ਧਿਆਨ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਧਿਆਨ ਜੁੜਿਆ ਹੋਵੇਗਾ ਦਸਵੇਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜਾਣ ਕੇ, ਔਰ ਜੋ ਰਹਿਤ ਵਿੱਚ ਤਿਆਰ ਪੁਰ ਤਿਆਰ ਗੁਰੂ ਕੇ ਪਿਆਰੇ ਹੋਣਗੇ, ਰਹਿਤ ਸਹਿਤ ਜੈ ਪਾਂਚੋ ਮਿਲੈ ਮਨ ਸਰੂਪ ਤਹਿ ਦੇਖੋ ਭਲੇ, ਉਹ ਭਲੀ ਪ੍ਰਕਾਰ ਮੇਰਾ ਸਰੂਪ ਹੋਣਗੇ। ਇਸ ਵਾਸਤੇ ਪੰਜ ਪਿਆਰੇ ਹੀ ਕੇਵਲ ਅੰਮ੍ਰਿਤ ਛਕਾ ਕੇ ਗੁਰਮੰਤਰ ਦੀ ਦਾਤ ਬਖਸ਼ ਕਰਕੇ ਗੁਰੂ ਵਾਲੇ ਬਣਾਇਆ ਕਰਨਗੇ। ਜੇ ਅਸੀਂ ਆਪਣੇ ਤੋਂ ਇਹ ਮਰਿਆਦਾ ਨਾ ਚਲਾਈ ਤਾਂ ਲੋਕੀ ਕਦੇ ਸ਼ੰਕਾ ਕਰਿਆ ਕਰਨਗੇ। ਇਸ ਵਾਸਤੇ ਸਾਨੂੰ ਖੰਡੇ ਦਾ ਅੰਮ੍ਰਿਤ ਛਕਾਓ। ਹਜੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਇਹ ਫਰਮਾਨ ਸੁਣ ਕੇ ਪੰਜ ਪਿਆਰੇ ਤਿਆਰ ਹੋਏ, ਛਕੋ ਜੀ ਅੰਮ੍ਰਿਤ। ਪਰ ਆਪ ਦੱਸੋ ਸੱਚੇ ਪਾਤਸ਼ਾਹ, ਇਹ ਸਾਨੂੰ ਅੰਮ੍ਰਿਤ ਦੀ ਦਾਤ ਕਿਤੇ ਸਸਤੇ ਜੀ ਤੁਸੀਂ ਦਿੱਤੀ ਹੈ? ਆਪ ਜੀ ਨੇ ਆਗਿਆ ਕੀਤੀ ਭਰੇ ਹੋਏ ਦੀਵਾਨ ਦੇ ਵਿੱਚ ਉੱਠੋ ਕੋਈ ਸਿੱਖ ਆਪਣਾ ਸੀਸ ਦੇਵੋ ਗੁਰੂ ਘਰ ਦੇ ਵਿੱਚ। ਸੱਚੇ ਪਾਤਸ਼ਾਹ ਤੁਸੀਂ ਮਿਹਰਾਂ ਕੀਤੀਆਂ, ਤੁਸੀਂ ਮੇਰੇ ਹਿਰਦੇ ਵਿੱਚ ਵਸੇ, ਤੁਸੀਂ ਮੇਰੇ ਤੇ ਕਿਰਪਾ ਕੀਤੀ। ਦਾਸ ਨੂੰ ਆਪ ਜੀ ਨੇ ਸਾਵਧਾਨ ਕਰਕੇ ਆਪਣੇ ਚਰਨਾਂ ਵਿੱਚ ਬੁਲਾ ਲਿਆ। ਫਿਰ ਆਪ ਜੀ ਨੇ ਕੋਈ ਲਿਹਾਜ਼ ਨਹੀਂ ਕੀਤਾ, ਨੰਗੀ ਤਲਵਾਰ ਮੇਰੀ ਗਰਦਨ ਤੇ ਚਲਾ ਕੇ ਮੇਰੇ ਦੋ ਟੋਟੇ ਆਪ ਜੀ ਨੇ ਕਰ ਦਿੱਤੇ। ਫਿਰ ਭਾਈ ਧਰਮ ਸਿੰਘ ਦੇ ਦੋ ਟੋਟੇ ਹੋਏ, ਬਾਬਾ ਹਿੰਮਤ ਸਿੰਘ, ਬਾਬਾ ਮੋਹਕਮ ਸਿੰਘ ਤੇ ਬਾਬਾ ਸਾਹਿਬ ਸਿੰਘ ਦੇ। ਪੰਜਾਂ ਪਿਆਰਿਆਂ ਨੂੰ ਸੱਚੇ ਪਾਤਸ਼ਾਹ ਜੀ, ਪੰਜਾਂ ਸਿੱਖਾਂ ਨੂੰ ਆਪ ਜੀ ਨੇ ਝਟਕਾ ਕੇ ਫਿਰ ਸੁਰਜੀਤ ਕਰਕੇ ਫਿਰ ਖੰਡੇ ਦੇ ਅੰਮ੍ਰਿਤ ਦੀ ਦਾਤ ਆਪ ਜੀ ਨੇ ਬਖਸ਼ੀ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲਾ, ਸਤਿਗੁਰ ਮੇਰਾ ਮਾਰ ਜੀਵਾਲਾ। ਆਪ ਮਾਰ ਕੇ ਹੱਥੀਂ ਫਿਰ ਤੁਸੀਂ ਸਾਨੂੰ ਜਿਉਂਦੇ ਜਾਗਦੇ ਕੀਤਾ ਹੈ। ਸੋ ਸੱਚੇ ਪਾਤਸ਼ਾਹ ਜੀ, ਆਪ ਗੁਰੂ ਸਤਿਗੁਰੂ ਰੂਪ ਹੋ, ਅਸੀਂ ਤੁਹਾਡੇ ਸਿੱਖ ਸੀ, ਸਾਨੂੰ ਸਿਰ ਦੇਣੇ ਪਏ ਪੰਜ। ਆਪ ਸੱਚੇ ਪਾਤਸ਼ਾਹ ਸਾਨੂੰ ਅੰਮ੍ਰਿਤ ਦੇ ਵੱਟੇ ਕੀ ਦਿਓਗੇ? ਹਜ਼ੂਰ ਸੱਚੇ ਪਾਤਸ਼ਾਹ ਕਹਿਣ ਲੱਗੇ, ਖਾਲਸਾ ਜੀ, ਅਸੀਂ ਇਸ ਅੰਮ੍ਰਿਤ ਦੀ ਦਾਤ ਦੇ ਵੱਟੇ ਮੋਹ ਗ੍ਰਹਿ ਮੈਂ ਮਨ ਤੇ ਤਨ ਤੇ ਸਿਰ ਲਓ ਧਨ ਹੈ ਸਭ ਇਨਹੀ ਕੋ। ਮੇਰਾ ਮਨ, ਮੇਰਾ ਤਨ, ਮੇਰਾ ਸਰੀਰ, ਮੇਰਾ ਧਨ, ਮੇਰਾ ਪਰਿਵਾਰ, ਮੈਂ ਸਭ ਕੁਝ ਤੁਹਾਥੋਂ ਕੁਰਬਾਨ ਕਰ ਦਿਆਂਗਾ। ਖਾਲਸਾ ਜੀ, ਉਹ ਗਰੀਬ ਨਵਾਜ ਸੱਚੇ ਪਾਤਸ਼ਾਹ ਆਪ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਔਰ ਪੰਜਾਂ ਪਿਆਰਿਆਂ ਨੇ ਉਹੀ ਰਹਿਤ ਮਰਿਆਦਾ ਜਿਵੇਂ ਕਲਗੀਧਰ ਸੱਚੇ ਪਾਤਸ਼ਾਹ ਨੇ ਸੁਣਾਈ ਸੀ, ਉਸੇ ਤਰ੍ਹਾਂ ਪੰਜਾਂ ਪਿਆਰਿਆਂ ਨੇ ਸੁਣਾਈ ਹੈ। ਉਸੇ ਤਰ੍ਹਾਂ ਵਾਹਿਗੁਰੂ ਮੰਤਰ, ਗੁਰਮੰਤਰ, ਮੂਲ ਮੰਤਰ ਦ੍ਰਿੜ ਕਰਵਾਇਆ। ਜੋ ਕੁਰਹਿਤਾਂ ਸੰਚਾਰੇ ਤੇ ਪੰਜਵੀਂ ਸ਼ਰਾਬ ਨਾ ਪੀਣੀ, ਇਹ ਉਸੇ ਤਰ੍ਹਾਂ ਦੱਸੀਆਂ ਗਈਆਂ। ਪੰਜਾਂ ਕਕਾਰਾਂ ਦੇ ਰਹਿਤ ਵਿੱਚ ਜਿਵੇਂ ਤਿਆਰ ਬਰ ਤਿਆਰ ਰਹਿਣਾ ਹੈ, ਉਹ ਵੀ ਬਖਸ਼ਿਸ਼ਾਂ ਜੋ ਮਹਾਰਾਜ ਸਾਹਿਬ ਨੇ ਕੀਤੀਆਂ ਸਨ ਪੰਜਾਂ ਪਿਆਰਿਆਂ ਨੇ, ਉਸੇ ਤਰ੍ਹਾਂ ਇਹ ਮਰਿਆਦਾ ਸੁਣਾਈ ਹੈ। ਕਿਸੇ ਕਬਰ, ਮੜੀ, ਮੱਟ, ਭੂਤ, ਪ੍ਰੇਤ, ਜੰਤਰ, ਮੰਤਰ, ਤੰਤਰ ਨੂੰ, ਕਿਸੇ ਦੇਹਧਾਰੀ ਨੂੰ ਕਦੇ ਨਹੀਂ ਮੰਨਣਾ। ਸੋ ਕਦੇ ਆਪਣੇ ਸਾਬਤ ਸੂਰਤ ਵਿੱਚ ਫਰਕ ਨਹੀਂ ਪਾਉਣਾ, ਚਾਰ ਕੁਰਹਿਤਾਂ ਨਹੀਂ ਕਦੇ ਕਰਨੀਆਂ। ਅਕਾਲ ਪੁਰਖ ਦੇ ਉਪਾਸ਼ਕ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦ੍ਰਿੜ ਨਿਸ਼ਚਾ। ਇਹ ਜੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਦ੍ਰਿੜ ਕਰਵਾਇਆ ਸੀ, ਉਸੇ ਤਰ੍ਹਾਂ ਆਪ ਜੀ ਨੂੰ ਦ੍ਰਿੜ ਹੋਇਆ ਹੈ। ਸੋ ਅੰਮ੍ਰਿਤ ਦੀ ਦਾਤ ਇਹ ਪ੍ਰਾਪਤ ਕਰਕੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਬਾਰੇ ਤਾਈਆਂ ਬਚਨ ਹੋਏ ਪਰਮੇਸ਼ਰ ਦੇ ਪਿਆਰਿਆਂ ਵੱਲੋਂ, ਭਾਈ ਗੁਰਦਾਸ ਜੀ ਵੱਲੋਂ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰੂ ਰੂਪ ਹੋ ਕਰਕੇ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਆਪ ਹੀ ਪੰਜਾਂ ਪਿਆਰਿਆਂ ਮੂਹਰੇ ਚੇਲੇ ਬਣ ਕੇ ਉਹਨਾਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਔਰ ਇਹ ਮਰਿਆਦਾ ਪ੍ਰਪੱਕ ਕੀਤੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਲੇਵਾ ਸਿੱਖਾਂ ਵਾਸਤੇ ਕਿ ਜਿੰਨੇ ਮਾਈ ਭਾਈ ਹਨ, ਜਿਨ੍ਹਾਂ ਨੇ ਗੁਰੂ ਵਾਲੇ ਬਣਨਾ ਹੈ, ਉਹ ਕੇਵਲ ਤੇ ਕੇਵਲ ਖੰਡੇ ਦਾ ਅੰਮ੍ਰਿਤ ਛਕ ਕੇ ਔਰ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਹੀ ਪੀਓ ਪਹੁਲ ਖੰਡੇ ਧਾਰ ਹੋਵਾ ਜਨਮ ਸੁਹੇਲਾ।
ਉਹ ਤਾਂ ਹੀ ਗੁਰੂ ਵਾਲੇ ਬਣ ਸਕਦੇ ਹਨ, ਤਾਂ ਹੀ ਮੁਕਤ ਹੋਣਗੇ। ਜੇ ਅੰਮ੍ਰਿਤ ਨਹੀਂ ਛਕਣਗੇ ਤਾਂ ਮੁਕਤੀ ਨੂੰ ਪ੍ਰਾਪਤ ਨਹੀਂ ਕਦੇ ਹੋ ਸਕਣਗੇ। ਉਹ ਜਿੰਨੇ ਮਰਜ਼ੀ ਜਪ ਤਪ ਸਾਧਨ ਕਰ ਲੈਣ, ਹੋ ਸਕਦਾ ਹੈ ਕਿ ਉਹਨਾਂ ਨੂੰ ਮਨੁੱਖਾ ਜਨਮ ਮਿਲ ਜਾਵੇ, ਹੋ ਸਕਦਾ ਹੈ ਕਿ ਸਵਰਗ ਦੀ ਪ੍ਰਾਪਤੀ, ਬ੍ਰਹਮ ਲੋਕ ਦੀ ਪ੍ਰਾਪਤੀ ਵੀ ਹੋ ਜਾਵੇ ਸਾਧਨ ਕਰਨ ਤੋਂ, ਪਰ ਜੋ ਜੰਮਣ ਮਰਨ ਤੋਂ ਰਹਿਤ ਹੋਣਾ ਇਹ ਖੰਡੇ ਦੇ ਅੰਮ੍ਰਿਤ ਦੀ ਦਾਤ ਤੋਂ ਬਿਨਾਂ ਨਹੀਂ। ਇਹ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਆਪ ਕਿਰਪਾ ਕਰਕੇ ਮੋਹਰ ਲਾ ਦਿੱਤੀ ਹੈ। ਖਾਲਸਾ ਜੀ, ਦੁਨੀਆ ਦੇ ਵਿੱਚ ਇਹ ਨਿਗਾਹ ਮਾਰ ਕੇ ਵੇਖੋ, ਦੁਨੀਆ ਦਾ ਇਤਿਹਾਸ ਪੜ੍ਹੋ, ਕੋਈ ਰਿਖੀ ਮੁਨੀ ਪੀਰ ਪੈਗੰਬਰ ਅਵਤਾਰ ਐਸਾ ਨਹੀਂ ਹੋਇਆ ਜਿਸ ਨੇ ਆਪਣੀ ਪਰਜਾ ਵਾਸਤੇ ਇੱਕ ਪੁੱਤਰ ਵੀ ਕੁਰਬਾਨ ਕੀਤਾ ਹੋਵੇ, ਆਪਣੇ ਆਪ ਨੂੰ ਕੁਰਬਾਨ ਕੀਤਾ ਹੋਵੇ। ਨਹੀਂ ਨਹੀਂ, ਕਿਤੇ ਵੀ ਕੋਈ ਇਤਿਹਾਸ ਨਹੀਂ, ਕੋਈ ਕਿਤੇ ਦੱਸੇ। ਪਰ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਜੀ ਸਾਡੇ ਵਾਸਤੇ ਕਿੰਨਾ ਉਪਕਾਰ ਕੀਤਾ, ਆਪਣੇ ਚਾਰੇ ਦੇ ਚਾਰੇ ਸਾਹਿਬਜ਼ਾਦੇ ਕੁਰਬਾਨ ਕਰ ਦਿੱਤੇ। ਇੰਨਾ ਪਰਉਪਕਾਰ ਹੋਰ ਕਿਸੇ ਨੇ ਨਹੀਂ ਕੀਤਾ ਹੈ। ਫਿਰ ਜਦੋਂ ਪੁੱਛਿਆ ਮਹਾਰਾਜ ਸਾਹਿਬਜ਼ਾਦੇ ਕਿੱਥੇ, ਤਾਂ ਸਾਡੇ ਵੱਲ ਹੱਥ ਕਰਕੇ ਕਹਿ ਦਿੱਤਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ। ਇਹ ਹੁਣ ਅਸੀਂ ਖਿਆਲ ਕਰਨਾ ਕਿ ਗੁਰੂ ਕੇ ਪੁੱਤਰ ਹਾਂ ਕਿ ਕੁਪੁੱਤਰ ਹਾਂ। ਜੇ ਤਾਂ ਖੰਡੇ ਦਾ ਅੰਮ੍ਰਿਤ ਛਕ ਕੇ ਗੁਰੂ ਕੀ ਬਾਣੀ ਦੇ ਨਿਤਨੇਮੀ ਹਾਂ, ਜੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਦ੍ਰਿੜ ਨਿਸ਼ਚਾ ਹੈ, ਕਿਸੇ ਦੇਹਧਾਰੀ ਪਖੰਡੀ ਕਬਰ ਮੜੀ ਮੱਟ ਭੂਤ ਪ੍ਰੇਤ ਜੰਤਰ ਮੰਤਰ ਕਿਸੇ ਦੇ ਕੇ ਨਹੀਂ ਚੜੇ ਹੋਏ, ਜਾਗਤ ਜੋਤ ਦੇ ਵਿੱਚ ਜੁੜੇ ਹੋਏ ਹਾਂ, ਸਵਾਸ ਸਵਾਸ ਸਿਮਰਨ ਵਾਹਿਗੁਰੂ ਮੰਤਰ ਦਾ ਕਰਦੇ ਹਾਂ, ਗੁਰਬਾਣੀ ਦਾ ਨਿਤਨੇਮ ਕਰਦੇ ਹਾਂ, ਧਰਮ ਦੀ ਕਿਰਤ ਕਰਕੇ ਵੰਡ ਕੇ ਛਕਦੇ ਹਾਂ, ਸਤਿਗੁਰੂ ਜੀ ਦੇ ਪਰਉਪਕਾਰਾਂ ਨੂੰ ਚੇਤੇ ਕੀਤਾ ਹੋਇਆ, ਫਿਰ ਤਾਂ ਪੁੱਤਰ ਹਾਂ, ਨਹੀਂ ਤਾਂ ਕਿਤੇ ਅਕਿਰਤ ਕਣਾਂ ਵਿੱਚ ਨਾ ਸ਼ਾਮਲ ਹੋ ਜਾਂਦੇ ਹੋਈਏ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਐਸੇ ਕੌਤਕ ਖਾਲਸਾ ਜੀ ਇਹਨਾਂ ਦਿਨਾਂ ਵਿੱਚ ਕੀਤੇ ਹਨ ਸਾਡੇ ਵਾਸਤੇ, ਸਾਨੂੰ ਘਰਾਂ ਬਾਰਾਂ ਵਾਲੇ ਬਣਾਉਣ ਵਾਸਤੇ, ਸਾਨੂੰ ਸਰਦਾਰੀਆਂ ਬਖਸ਼ਣ ਵਾਸਤੇ, ਸਾਨੂੰ ਨਿੱਤ ਦੇ ਸੁੱਖ ਦੇਣ ਵਾਸਤੇ ਆਪਣੇ ਜਿਗਰ ਦੇ ਟੋਟੇ ਚਾਰੇ ਇਹਨਾਂ ਦਿਨਾਂ ਦੇ ਵਿੱਚ ਵਿੱਚ ਵਾਰੇ ਹਨ। ਅੱਠ ਪੋਹ ਨੂੰ ਵੱਡੇ ਸਾਹਿਬਜ਼ਾਦੇ ਤੇ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀ, ਔਰ ਤੇਰਾਂ ਪੋਹ ਨੂੰ ਮਾਤਾ ਗੁਜਰੀ ਜੀ ਸੱਚਖੰਡ ਨੂੰ ਗਏ ਹਨ। ਉਹ ਜਿਹੜੇ ਬਚਨ ਸਨ ਕਿ ਸਭ ਪਰਿਵਾਰ ਤੁਹਾਡੇ ਉੱਪਰ ਵਾਰ ਦਿਆਂਗੇ, ਸਭ ਸਰਬੰਸ ਵਾਰ ਕੇ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਔਰ ਇਹ ਦਾੜੇ ਤੇ ਇਹ ਕੇਸ, ਇਹ ਸਿੱਖੀ, ਇਹ ਸਭ ਕੁਝ ਬਖਸ਼ਦਿਆਂ ਹੋਇਆਂ ਬਚਨ ਕੀਤੇ ਕਿ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਈਸਾ ਕਹਿੰਦਾ ਈਸਾਈਓ ਤੁਸੀਂ ਮੇਰੀਆਂ ਭੇਡਾਂ ਤੇ ਮੈਂ ਤੁਹਾਨੂੰ ਚਾਰਨ ਵਾਲਾ ਅਜਾਲੀ। ਦਸਮ ਪਾਤਸ਼ਾਹ ਜੀ ਨੇ ਇਹ ਨਹੀਂ ਕਿਹਾ ਕਿ ਤੁਸੀਂ ਸਾਡੀਆਂ ਭੇਡਾਂ ਬੱਕਰੀਆਂ ਤੇ ਪਸ਼ੂ ਕੁੱਤੇ ਬਿੱਲੇ ਹੋ, ਇਹ ਨਹੀਂ ਕਿਹਾ। ਇਹ ਕਿਹਾ ਕਿ ਤੁਸੀਂ ਸਾਡਾ ਰੂਪ ਹੋ। ਆਪਣਾ ਰੂਪ ਕਲਗੀਧਰ ਤੋਂ ਬਿਨਾਂ ਖਾਲਸਾ ਜੀ ਕੋਈ ਪੀਰ ਪੈਗੰਬਰ ਅਵਤਾਰ ਆਪਣੇ ਚੇਲਿਆਂ ਨੂੰ ਦੇ ਹੀ ਨਹੀਂ ਸਕਿਆ। ਕੋਈ ਸ਼ਿਵ ਜੀ ਦਾ ਉਪਾਸ਼ਕ ਕਦੇ ਕਿਸੇ ਦੇ ਗਲ ਵਿੱਚ ਸੱਪਾਂ ਦਾ ਹਾਰ ਵੇਖਿਆ ਜੇ? ਕਦੇ ਕਿਸੇ ਦੇ ਮੱਥੇ ਵਿੱਚ ਦੂਜ ਦਾ ਚੰਦਰਮਾ, ਸਿਰ ਤੇ ਜੂੜਾ, ਹੱਥ ਦੇ ਵਿੱਚ ਤਰਸੂਲ, ਨਾਵੀਆ ਬਲਦ ਡਿਬ ਡਿਬ ਵਜਾਉਂਦਾ ਹੋਇਆ ਕਦੇ ਕਿਸੇ ਨੇ ਵੇਖਿਆ? ਕਦੇ ਨਹੀਂ ਕਿਸੇ ਨੇ ਵੇਖਿਆ ਹੋਣਾ।
ਕਦੇ ਕਿਸੇ ਨੇ ਵੇਖਿਆ ਵਿਸ਼ਨੂੰ ਦਾ ਉਪਾਸ਼ਕ ਚੌਂ ਬਾਹਾਂ ਵਾਲਾ ਸ਼ਿਆਮ ਸਰੂਪ? ਨਹੀਂ ਕਿਸੇ ਨੇ ਵੇਖਿਆ। ਕਦੇ ਕਿਸੇ ਨੇ ਇਸੇ ਤਰ੍ਹਾਂ ਖਾਲਸਾ ਜੀ ਬਰਮਾ ਦੇ ਉਪਾਸ਼ਕ ਚਾਰ ਮੂੰਹਾਂ ਵਾਲਾ ਕਦੇ ਕਿਸੇ ਨੇ ਵੇਖਿਆ? ਬਰਮਾ ਦੇ ਚਾਰ ਮੂੰਹ ਹਨ, ਕਦੇ ਚਾਰ ਮੂੰਹਾਂ ਵਾਲਾ ਬਣਿਆ ਕੋਈ ਵੇਖਿਆ? ਕਦੇ ਵੀ ਨਹੀਂ ਕਿਸੇ ਨੇ ਵੇਖਿਆ। ਇਸੇ ਤਰ੍ਹਾਂ ਮੁਹੰਮਦ ਸਾਹਿਬ ਦੇ ਜਿਹੜੇ ਉਪਾਸ਼ਕ ਹਨ, ਮੁਹੰਮਦ ਦੇ ਸਿਰ ਦੇ ਉੱਪਰ ਕੇਸ ਸਨ। ਆ ਪਿੱਛੇ ਜੇ ਤੁਸੀਂ ਸੁਣਿਆ ਹੋਣਾ ਹਿੰਦੁਸਤਾਨ ਵਿੱਚ ਬੜਾ ਝਗੜਾ ਪਿਆ ਸੀ, ਕਸ਼ਮੀਰ ਦੇ ਵਿੱਚ ਆਖੇ ਰੱਖੇ ਹੋਏ ਮੁਹੰਮਦ ਸਾਹਿਬ ਦੇ ਕੇਸ ਗੁਆਚ ਗਏ ਨੇ। ਆ ਹਿੰਦੁਸਤਾਨ ਦੀ ਹਕੂਮਤ ਨੂੰ ਵਕਤ ਪੈ ਗਿਆ ਸੀ, ਭਾਵੇਂ ਝੂਠੇ ਸੱਚੇ ਕਿਧਰੋਂ ਲਿਆ ਕੇ ਦਿੱਤੇ ਹੋਣ, ਕਹਿਣਾ ਤਾਂ ਪਿਆ ਨਾ ਕਿ ਮੁਹੰਮਦ ਸਾਹਿਬ ਦੇ ਕੇਸ ਅਸੀਂ ਵਾਪਸ ਕਰ ਦਿੱਤੇ ਨੇ। ਪਰ ਖਾਲਸਾ ਜੀ ਮੁਸਲਮਾਨਾਂ ਦੇ ਸਿਰ ਤੇ ਕੇਸ ਤੇ ਦਾੜਾ ਨਹੀਂ ਤੁਸੀਂ ਵੇਖੋਗੇ। ਸੋ ਕਿਹੜਾ ਅਵਤਾਰ ਹੋਇਆ ਜਿਹਨੇ ਕੇਸ ਮੁਨਾਏ ਹੋਣ? ਕਿਸੇ ਨੇ ਵੀ ਨਹੀਂ। ਔਰ ਉਹਨਾਂ ਦੇ ਉਪਾਸ਼ਕਾਂ ਨੇ ਕਿਸੇ ਦੇ ਵੀ ਸਿਰ ਤੇ ਕੇਸ ਨਹੀਂ, ਐਡੀ ਮਾਰ ਉਹਨਾਂ ਨੂੰ ਪੈ ਗਈ ਹੈ। ਅਸਲ ਦੇ ਵਿੱਚ ਆਪਣਾ ਰੂਪ ਉਹ ਆਪਣੇ ਉਪਾਸ਼ਕਾਂ ਨੂੰ ਉਹ ਦੇ ਹੀ ਨਹੀਂ ਸਕੇ, ਆਪਣੇ ਵਰਗੇ ਬਣਾ ਹੀ ਨਹੀਂ ਸਕੇ। ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕੈਸੀ ਬਖਸ਼ਿਸ਼ ਕੀਤੀ, ਮਿਹਰ ਕੀਤੀ। ਜੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਕੇਸ ਤੇ ਦਾੜਾ, ਤਾਂ ਗੁਰੂ ਕੇ ਸਿੰਘ ਦਾ ਵੀ ਕੇਸ ਤੇ ਦਾੜਾ ਤੇ ਸੋਹਣੇ ਸੋਹਣੇ ਮੁਸ਼ਹਿਰੇ। ਜੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਗਾਤਰੇ ਕਿਰਪਾਨ, ਤਾਂ ਗੁਰੂ ਕੇ ਸਿੰਘਾਂ ਤੇ ਸਿੰਘਣੀਆਂ ਦੇ ਗਾਤਰੇ ਵੀ ਕਿਰਪਾਨਾਂ। ਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਦੇ ਵਿੱਚ ਲੋਹੇ ਦਾ ਕੜਾ, ਸੋਨੇ ਤੇ ਚਾਂਦੀ ਦਾ ਕਿਉਂ ਨਹੀਂ ਪੈ ਰਿਹਾ ਕਿ ਮੇਰੇ ਗਰੀਬ ਸਿੱਖ ਕਿਤੇ ਇਹ ਨਾ ਕਹਿਣ ਕਿ ਅਸੀਂ ਨਹੀਂ ਪਾ ਸਕਦੇ। ਐਡੀ ਬਖਸ਼ਿਸ਼ ਕੀਤੀ। ਸਰਬ ਲੋਹੇ ਦਾ ਕੜਾ ਜੇ ਕਲਗੀਧਰ ਜੀ ਦੇ ਹੱਥ ਕਮਲਾਂ ਵਿੱਚ, ਤਾਂ ਗੁਰੂ ਕੇ ਸਿੰਘ ਸਿੰਘਣੀਆਂ ਦੇ ਹੱਥਾਂ ਵਿੱਚ ਵੀ ਇਹ ਕੜੇ। ਜੇ ਜੱਜ ਸਾਹਿਬ ਦੀ ਨਿਸ਼ਾਨੀ ਕਛਹਿਰਾ ਹੈ, ਸਤਿਗੁਰੂ ਕਲਗੀਧਰ ਜੀ ਨੇ ਆਪ ਪਹਿਰਿਆ, ਤਾਂ ਸੀਲ ਜੱਟ ਕੀ ਕੱਛ ਪੈਰ, ਸੀਲ ਜੱਟ ਕੀ ਕੱਛ ਪੈਰ ਪਕੜੋ ਹਥਿਆਰਾ। ਇਹ ਦਾਤ ਆਪਣੇ ਪੁੱਤਰ ਪੁੱਤਰੀਆਂ ਨੂੰ ਵੀ ਸਤਿਗੁਰੂ ਜੀ ਨੇ ਬਖਸ਼ੀ ਹੈ। ਸੋ ਖਾਲਸਾ ਜੀ ਜਿਹੜਾ ਰੂਪ ਕਲਗੀਧਰ ਸੱਚੇ ਪਾਤਸ਼ਾਹ ਦਾ, ਉਹੀ ਰੂਪ ਗੁਰੂ ਕੇ ਗਾਤਰੇ ਕਿਰਪਾਨ, ਤਾਂ ਗੁਰੂ ਕੇ ਸਿੰਘਾਂ ਤੇ ਸਿੰਘਣੀਆਂ ਦੇ ਗਾਤਰੇ ਵੀ ਕਿਰਪਾਨਾਂ। ਜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਦੇ ਵਿੱਚ ਲੋਹੇ ਦਾ ਕੜਾ, ਸੋਨੇ ਤੇ ਚਾਂਦੀ ਦਾ ਕਿਉਂ ਨਹੀਂ ਪੈ ਰਿਹਾ ਕਿ ਮੇਰੇ ਗਰੀਬ ਸਿੱਖ ਕਿਤੇ ਇਹ ਨਾ ਕਹਿਣ ਕਿ ਅਸੀਂ ਨਹੀਂ ਪਾ ਸਕਦੇ। ਐਡੀ ਬਖਸ਼ਿਸ਼ ਕੀਤੀ। ਸਰਬ ਲੋਹੇ ਦਾ ਕੜਾ ਜੇ ਕਲਗੀਧਰ ਜੀ ਦੇ ਹੱਥ ਕਮਲਾਂ ਵਿੱਚ, ਤਾਂ ਗੁਰੂ ਕੇ ਸਿੰਘ ਸਿੰਘਣੀਆਂ ਦੇ ਹੱਥਾਂ ਵਿੱਚ ਵੀ ਇਹ ਕੜੇ। ਜੇ ਜੱਜ ਸਾਹਿਬ ਦੀ ਨਿਸ਼ਾਨੀ ਕਛਹਿਰਾ ਹੈ, ਸਤਿਗੁਰੂ ਕਲਗੀਧਰ ਜੀ ਨੇ ਆਪ ਪਹਿਰਿਆ, ਤਾਂ ਸੀਲ ਜੱਟ ਕੀ ਕੱਛ ਪੈਰ, ਸੀਲ ਜੱਟ ਕੀ ਕੱਛ ਪੈਰ ਪਕੜੋ ਹਥਿਆਰਾ। ਇਹ ਦਾਤ ਆਪਣੇ ਪੁੱਤਰ ਪੁੱਤਰੀਆਂ ਨੂੰ ਵੀ ਸਤਿਗੁਰੂ ਜੀ ਨੇ ਬਖਸ਼ੀ ਹੈ। ਸੋ ਖਾਲਸਾ ਜੀ ਜਿਹੜਾ ਰੂਪ ਕਲਗੀਧਰ ਸੱਚੇ ਪਾਤਸ਼ਾਹ ਦਾ, ਉਹੀ ਰੂਪ ਗੁਰੂ ਕੇ ਖਾਲਸੇ ਦਾ। ਐਡੀ ਵੱਡੀ ਭਾਰੀ ਦਾਤ, ਔਰ ਇਸ ਦਾਤ ਨੂੰ ਬਖਸ਼ਣ ਵਾਸਤੇ, ਪਰਪੱਕ ਕਰਨ ਵਾਸਤੇ ਆਪਣਾ ਸਰਬੰਸ ਵਾਰ ਦੇਣਾ, ਇੰਨਾ ਪਰਉਪਕਾਰ ਖਾਲਸਾ ਜੀ ਦੁਨੀਆ ਤੇ ਕੋਈ ਕਰ ਸਕਦਾ? ਕਦੇ ਵੀ ਨਹੀਂ ਕੋਈ ਕਰ ਸਕਦਾ। ਵਿਚਾਰ ਕੇ ਵੇਖੋ, ਸਾਡੇ ਵਾਸਤੇ ਮਾਛੀਵਾੜੇ ਦੇ ਜੰਗਲਾਂ 'ਚ ਟਿੰਡਾਂ ਦੇ ਸਿਰਹਾਣੇ ਸਤਿਗੁਰੂ ਜੀ ਨੇ ਲਾਏ, ਆਪ ਪੈਦਲ ਚੱਲੇ ਔਰ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਮਿਹਰਾਂ ਕਰਕੇ ਬਖਸ਼ਿਸ਼ਾਂ ਕੀਤੀਆਂ। ਜਿੰਨੇ ਸਾਡੇ ਸਰੀਰ ਦੇ ਉੱਪਰ ਰੋਮ ਹਨ, ਇੰਨੀ ਵਾਰੀ ਵੀ ਖਾਲਸਾ ਜੀ ਜੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਆਪਣਾ ਸਿਰ ਵੱਢ ਵੱਢ ਕੇ ਹਾਜ਼ਰ ਕਰ ਦਈਏ, ਤਾਂ ਵੀ ਆਪਾਂ ਗੁਰੂ ਕਾ ਦੇਣ ਨਹੀਂ ਦੇ ਸਕਦੇ।
ਐਸੀਆਂ ਮਿਹਰਾਂ ਤੇ ਬਖਸ਼ਿਸ਼ਾਂ ਔਰ ਇਹ ਪਵਿੱਤਰ ਦਿਹਾੜੇ ਮਹਾਨ ਕੁਰਬਾਨੀਆਂ ਦੇ ਭਰੇ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਤੇ ਕੁਰਬਾਨੀਆਂ ਕੀਤੀਆਂ ਇਹਨਾਂ ਦਿਨਾਂ ਦੇ ਵਿੱਚ। ਸੋ ਆਪਾਂ ਗੁਰੂ ਕੇ ਪੁੱਤਰ ਪੁੱਤਰੀਆਂ ਹਾਂ, ਸੁਪੁੱਤਰ ਬਣੀਏ, ਸਤਿਗੁਰੂ ਸੱਚੇ ਪਾਤਸ਼ਾਹ ਦੇ ਇਹਨਾਂ ਪਰਉਪਕਾਰਾਂ ਨੂੰ ਚੇਤੇ ਕਰੀਏ। ਇਹ ਤਾਂ ਗੁਰਮੁਖਾਂ ਦਾ ਸਥਾਨ ਹੈ। ਇੱਥੇ ਤਾਂ ਵੇਖ ਕੇ ਬੜੀ ਭਾਰੀ ਖੁਸ਼ੀ ਹੋਈ ਹੈ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ। ਮੇਰ ਦੀ ਅੱਗ ਨੇ ਸਭ ਨੂੰ ਮਾਰ ਦਿੱਤਾ, ਵਿਸ਼ੇ ਵਿਕਾਰਾਂ ਤੇ ਔਗਣਾਂ ਨੇ ਸਭ ਨੂੰ ਮਾਰ ਸਾੜ ਦਿੱਤਾ, ਪਰ ਕੋਈ ਕੋਈ ਹਰਿਆ ਬੂਟਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਫਿਰ ਵੀ ਰੱਖ ਲਿਆ ਹੈ। ਹਰਿਆ ਬੂਟਿਆਂ ਦੇ ਇੱਥੇ ਦਰਸ਼ਨ ਹੋ ਰਹੇ ਹਨ। ਸਤਿਗੁਰੂ ਜੀ ਦੀ ਕਿਰਪਾ ਹੈ। ਗੁਰੂ ਕੇ ਸਿੰਘ ਤਿਆਰ ਪੁਰ ਤਿਆਰ, ਦਾੜੇ ਤੇ ਕੇਸਾਂ ਵਾਲੇ, ਗਾਤਰੇ ਕਿਰਪਾਨਾਂ ਤੇ ਅੰਮ੍ਰਿਤ ਦੀ ਰਹਿਤ ਵਿੱਚ ਤਿਆਰ ਪੁਰ ਤਿਆਰ। ਇਹ ਕਲਗੀਧਰ ਜੀ ਦੀ ਬਖਸ਼ਿਸ਼ ਹੈ ਇਹਨਾਂ ਗੁਰਮੁਖਾਂ ਪਿਆਰਿਆਂ ਦੇ ਉੱਪਰ। ਤੇ ਇਹਨਾਂ ਨੇ ਅੱਗੇ ਪੰਜਾਂ ਪਿਆਰਿਆਂ ਚ ਰਲ ਰਲ ਕੇ ਸਤਿਗੁਰੂ ਕਲਗੀਧਰ ਦੇ ਖੰਡੇ ਦੇ ਅੰਮ੍ਰਿਤ ਦੀ ਦਾਤ ਇਹ ਨੇੜੇ ਨੇੜੇ ਦੇ ਸਭ ਨਗਰਾਂ ਵਿੱਚ ਤੇ ਪਹੁੰਚਾਈ ਹੈ। ਫਰਜ਼ ਵੀ ਇਹੀ ਹੈ ਗੁਰੂ ਕੇ ਸਿੱਖ ਦਾ। ਐਵੇਂ ਸਾਡੀ ਜ਼ਿੰਦਗੀ ਵਿਅਰਥ ਹੈ, ਕਿਸੇ ਕੰਮ ਨਹੀਂ ਹੈ। ਜੇ ਗੁਰੂ ਕਾ ਪ੍ਰਚਾਰ ਨਹੀਂ, ਜੇ ਗੁਰੂ ਕੀ ਸਿੱਖੀ ਨਹੀਂ, ਜੇ ਗੁਰੂ ਕੀ ਬਾਣੀ ਨਹੀਂ ਪੜ੍ਹਨੀ, ਆਪ ਜਪਾ ਅਵਰਾ ਨਾਮ ਜਪਾਵੇ ਦੀ ਦਾਤ ਨਹੀਂ, ਤਾਂ ਫਿਰ ਤਾਂ ਆਵਨ ਆਏ ਸ੍ਰਿਸ਼ਟ ਮਹਿ ਬਿਨ ਬੂਝੇ ਪਸਤ ਹੋਰ। ਜਿਹੋ ਜਿਹੇ ਆਏ ਜਿਹੋ ਜਿਹੇ ਨਾ ਆਏ ਨਿਜ ਆਏ। ਤੇ ਜੇ ਖਾਲਸਾ ਜੀ ਆਪ ਜਪਿਆ, ਹੋਰਨਾਂ ਨੂੰ ਜਪਾਇਆ, ਆਪ ਰਹਿਤ ਵਿੱਚ ਤਿਆਰ ਪੁਰ ਤਿਆਰ ਸਿੱਖੀ ਧਾਰੀ ਤੇ ਹੋਰਨਾਂ ਨੂੰ ਦ੍ਰਿੜ ਕਰਾਈ, ਤਾਂ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਛਾਤੀ ਦੇ ਨਾਲ ਲਾਉਣਗੇ, ਕਿਰਪਾ ਕਰਨਗੇ, ਚੁਰਾਸੀ ਦਾ ਗੇੜਾ ਕੱਟਣਗੇ। ਇੱਕ ਵੀ ਸਿੱਖ ਨੂੰ ਪ੍ਰਚਾਰ ਕਰਕੇ ਅੰਮ੍ਰਿਤ ਧਾਰੀ ਬਣਾ ਕੇ ਤਿਆਰ ਪੁਰ ਤਿਆਰ ਕਰ ਦੇਣਾ, ਅਕੋਤਰ ਸੌ ਅਸਮੇਧ ਜੱਗ ਦਾ ਫਲ ਵੀ ਤੁੱਛ ਮਾਤਰ ਹੈ, ਐਸੇ ਪੁੰਨ ਦੇ ਬਰਾਬਰ ਕਦੇ ਪੁੱਜ ਨਹੀਂ ਸਕਦਾ।